ਭਾਰਤ ਅਤੇ Vinesh Phogat ਦੇ Olympic ਗੋਲਡ ਦੇ ਸੁਪਨੇ ਨੂੰ ਵੱਡੀ ਸੱਟ ਲੱਗੀ ਹੈ, ਕਿਉਂਕਿ ਭਾਰਤੀ ਮਹਿਲਾ ਰੈਸਲਰ Vinesh Phogat ਬਾਹਰ ਹੋ ਚੁੱਕੀ ਹੈ Olympics ਤੋਂ। ਫਾਈਨਲ ਮੁਕਾਬਲਾ ਗੋਲਡ ਮੈਡਲ ਵਾਸਤੇ ਮੁਕਾਬਲਾ ਹੋਣਾ ਸੀਗਾ, ਜਿਸ ਵਿੱਚ ਜੇਕਰ ਜਿੱਤ ਮਿਲਦੀ ਤਾਂ ਕੁਸ਼ਤੀ 'ਚ ਪਹਿਲਾ ਗੋਲਡ ਆਣਾ ਸੀਗਾ, ਪਹਿਲਾ Olympic ਗੋਲਡ ਆਣਾ ਸੀਗਾ, ਤੇ ਜੇਕਰ ਹਾਰ ਵੀ ਜਾਂਦੇ ਤਾਂ ਸਿਲਵਰ ਮੈਡਲ ਤਾਂ ਪੱਕਾ ਸੀਗਾ। ਪਰ ਹੁਣ ਨਾ ਤਾਂ ਸਿਲਵਰ ਮੈਡਲ ਮਿਲਣਾ ਹੈ, ਨਾ ਗੋਲਡ ਮੈਡਲ ਮਿਲਣਾ ਹੈ ਅਤੇ ਨਾ ਹੀ ਫਾਈਨਲ ਮੁਕਾਬਲਾ ਹੋਵੇਗਾ, ਕਿਉਂਕਿ Vinesh Phogat ਨੂੰ Olympic ਤੋਂ ਬਾਹਰ ਕਰ ਦਿੱਤਾ ਗਿਆ, ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਹਦੇ ਪਿੱਛੇ ਲੋਕਾਂ ਦਾ ਵੀ ਇਹ ਕਹਿਣਾ ਕਿ ਗਲਤੀ ਖੁਦ ਉਸ ਰੈਸਲਰ ਦੀ ਹੈ, ਕਿਉਂਕਿ 53 ਕੈਟਾਗਰੀ ਤੋਂ 50 ਕੈਟਾਗਰੀ ਵਿੱਚ ਉਸ ਰੈਸਲਰ ਨੇ ਮੁਕਾਬਲਾ ਖੇਡਦੀ ਸੀ। ਪਹਿਲਾਂ 53 ਕੈਟਾਗਰੀ ਵਿੱਚ ਖੇਡਦੀ ਸੀ ਤੇ ਹੁਣ 50 ਕੈਟਾਗਰੀ ਇਸ Olympics ਵਾਸਤੇ ਖੇਡਣਾ ਸ਼ੁਰੂ ਕੀਤਾ ਸੀਗਾ। ਹਰ ਮੁਕਾਬਲੇ ਤੋਂ ਪਹਿਲਾਂ ਉਸ ਦੀ ਸਵੇਰ ਨੂੰ ਸਾਰੇ ਰੈਸਲਰਸ ਦਾ, ਸਾਰੇ ਪਹਿਲਵਾਨਾਂ ਦਾ ਵਜਨ ਕੀਤਾ ਜਾਂਦਾ ਕਿ ਉਹ 50 ਕੈਟਾਗਰੀ ਤੋਂ 50 ਕਿਲੋਗ੍ਰਾਮ ਤੋਂ ਥੱਲੇ ਹੈ ਜਾਂ ਨਹੀਂ ਹੈ। ਪਰ ਇਹ ਵੀ ਦੱਸਿਆ ਜਾ ਰਿਹਾ ਸੂਤਰਾਂ ਦੇ ਹਵਾਲੇ ਤੋਂ ਕਿ ਬੀਤੀ ਰਾਤ Vinesh Phogat ਨੂੰ ਪਤਾ ਸੀ ਕਿ ਉਸ ਦਾ ਭਾਰ ਤਕਰੀਬਨ 100 ਗ੍ਰਾਮ, 100 150 ਗ੍ਰਾਮ ਜ਼ਿਆਦਾ ਹੈ, ਜਿਸ ਕਰਕੇ ਉਹਨੇ ਮਿਹਨਤ ਕਰਦੀ ਰਹੀ, ਰੱਸਾ ਟੱਪਿਆ, ਜੰਪਿੰਗ ਕੀਤੀ, ਦੌੜਾਂ ਲਾਈਆਂ ਕਿ ਕਿਸੇ ਤਰੀਕੇ weight 50 category ਤੋਂ 50 ਕਿਲੋਗ੍ਰਾਮ ਤੋਂ ਥੱਲੇ ਆ ਜਾਏ, ਪਰ ਥੱਲੇ ਨਹੀਂ ਆਇਆ। ਫਿਰ ਸਵੇਰੇ ਜਦੋਂ ਭਾਰ ਕੀਤਾ ਗਿਆ ਤਾਂ ਭਾਰ ਆਇਆ 50 ਕਿਲੋ ਤੋਂ ਵੱਧ, ਤਾਂ ਕੈਟਾਗਰੀ ਵਿੱਚ ਨਾ ਆਉਣ ਕਰਕੇ, ਜਿਹੜੀ ਖੇਡ ਕੈਟਾਗਰੀ ਹੈ Vinesh Phogat ਦੀ, ਉਸ ਵਿੱਚ ਨਾ ਆਉਣ ਕਰਕੇ ਉਸ ਨੂੰ Olympic ਤੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ। ਯਾਨੀ ਹੁਣ ਸਿਰਫ ਫਾਈਨਲ ਮੁਕਾਬਲਾ ਜਿਹੜਾ ਹੋਣਾ ਸੀ ਅੱਜ, ਅਮਰੀਕਾ ਦੀ ਰੈਸਲਰ ਸਾਰਾ ਨਾਲ ਫਾਈਨਲ ਮੁਕਾਬਲਾ ਹੋਣਾ ਸੀਗਾ, ਗੋਲਡ ਮੈਡਲ ਵਾਸਤੇ ਮੁਕਾਬਲਾ ਹੋਣਾ ਸੀਗਾ, ਉਹ ਮੁਕਾਬਲਾ ਨਹੀਂ ਹੋਵੇਗਾ। ਸਿਰਫ ਬ੍ਰੌਂਜ਼ ਮੈਡਲ ਅਤੇ ਸਿਰਫ ਗੋਲਡ ਮੈਡਲ, ਜਿਹੜੀ ਹੁਣ ਮੰਨਿਆ ਜਾ ਰਿਹਾ ਕਿ ਜਿਹਦੇ ਨਾਲ ਮੁਕਾਬਲਾ ਹੋਣਾ ਸੀ ਸਾਰਾ ਦੇ ਨਾਲ, ਉਸ ਨੂੰ ਸਿੱਧਾ ਸਿੱਧਾ ਗੋਲਡ ਮੈਡਲ ਦਿੱਤਾ ਜਾਵੇਗਾ ਅਤੇ ਬ੍ਰੌਂਜ਼ ਮੈਡਲ ਲਈ ਮੁਕਾਬਲਾ ਹੋਵੇਗਾ ਹੋਰਨਾਂ ਕੁੜੀਆਂ ਦਾ, ਪਰ ਸਿਲਵਰ ਮੈਡਲ ਦਾ ਪੋਡੀਅਮ ਖਾਲੀ ਰਹੇਗਾ, ਕਿਉਂਕਿ Vinesh Phogat ਜਿਸਨੇ ਫਾਈਨਲ ਮੁਕਾਬਲਾ ਖੇਡਣਾ ਸੀਗਾ, Olympic ਗੋਲਡ ਲੈਣਾ ਸੀਗਾ ਭਾਰਤ ਵਾਸਤੇ, ਆਪਦੇ ਆਪ ਵਾਸਤੇ ਸਾਬਤ ਕਰਨਾ ਸੀਗਾ, ਕਿਉਂਕਿ ਭਾਰਤ ਦੇ ਪਹਿਲਵਾਨਾਂ ਵਾਸਤੇ ਬੀਤਾ ਸਾਲ ਬਹੁਤ ਧੱਕੇ ਵਾਲਾ ਰਿਹਾ, ਬਹੁਤ ਸੰਘਰਸ਼ ਵਾਲਾ ਰਿਹਾ, ਚਾਹੇ ਫਿਰ ਉਹ ਆਪਣਾ ਮੈਡਲ ਨੂੰ ਪ੍ਰਧਾਨ ਮੰਤਰੀ ਮੋਦੀ ਕੇ ਘਰ ਦੇ ਬਾਹਰ ਰੱਖਣਾ ਹੋਵੇ ਜਾਂ ਫਿਰ ਬੀਜੇਪੀ ਦੇ ਇੱਕ ਨੇਤਾ ਬ੍ਰਿਜ ਭੂਸ਼ਣ ਦੇ ਖਿਲਾਫ ਮੁਹਿੰਮ ਛੇੜਨੀ ਹੋਵੇ। ਹਰ ਤਰੀਕੇ ਨਾਲ ਭਾਰਤੀ ਮਹਿਲਾ ਰੈਸਲਰ ਅਤੇ ਮੇਲ ਰੈਸਲਰ, ਪੁਰਸ਼ ਰੈਸਲਰ, ਉਹਨਾਂ ਸਾਰਿਆਂ ਵਾਸਤੇ ਜਿਹੜਾ ਬੀਤਿਆ ਸਾਲ ਹੈ ਬੜਾ ਸੰਘਰਸ਼, ਬੜਾ ਧੱਕੇ ਵਾਲਾ ਰਿਹਾ ਸੀਗਾ। ਤਾਂ ਉਮੀਦ ਲਾਈ ਜਾ ਰਹੀ ਸੀ ਕਿ ਉਸ ਧੱਕੇ ਤੋਂ ਬਾਅਦ, ਸੰਘਰਸ਼ ਤੋਂ ਬਾਅਦ Vinesh Phogat ਮੈਡਲ ਜਿੱਤ ਕੇ ਪੂਰੀ ਦੁਨੀਆ ਨੂੰ ਸਾਬਤ ਕਰੇਗੀ, ਪੂਰੇ ਭਾਰਤ ਦੇ ਲੋਕਾਂ ਨੂੰ ਸਾਬਤ ਕਰੇਗੀ, ਜਿਹੜੇ ਰੈਸਲਰਸ ਨੂੰ ਗਲਤ ਕਹਿੰਦੇ ਸੀਗੇ ਕਿ ਜੇਕਰ ਲਗਨ ਹੋਵੇ, ਮਿਹਨਤ ਹੋਵੇ ਤਾਂ ਜਿੱਤ ਹਾਸਲ ਕੀਤੀ ਜਾ ਸਕਦੀ ਹੈ। ਪਰ ਸੁਪਨਾ ਟੁੱਟ ਚੁੱਕਿਆ ਹੈ ਗੋਲਡ ਮੈਡਲ ਦਾ, ਕਿਉਂਕਿ Vinesh Phogat ਨੂੰ Olympic ਤੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ, ਬਾਹਰ ਕਰ ਦਿੱਤਾ ਗਿਆ।